ਸ੍ਰੀ ਸਿਮਰਨਜੀਤ ਸਿੰਘ ਜੀ ਮਾਨ, ਤੇਰੀ ਸੋਚ ਤੇ।
ਉਹਨਾਂ ਨੂੰ ਪਾਰਟੀ ਨੂੰ ਬਾਹਰਲਾ ਰਸਤਾ ਵਿਖਾਵਾਂਗੇ।
ਅੱਜ ਦੀ ਤਰੀਕ ਵਿੱਚ ਇਕੱਲੇ ਫਰੀਦਕੋਟ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਦਾ ਵੱਡਾ ਕਰੇਜ਼ ਚੱਲ ਰਿਹਾ।
ਕਿਉਂਕਿ ਅਸੀਂ ਸਿਧਾਂਤਕ ਤੌਰ ਤੇ ਪਹਿਲਾਂ ਹੀ ਇਹ ਕਹਿ ਚੁੱਕੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜੇਕਰ ਚੋਣ ਮੈਦਾਨ ਵਿੱਚ ਆਉਂਦਾ ਤੇ ਉਹਨਾਂ ਨੂੰ ਜਿਹੜੀ ਸੀਟ ਛੱਡੀ ਜਾਵੇਗੀ।
ਜੇ ਮੈਨੂੰ ਇਹ ਕੌਮ ਸਾਡੀ ਫਤਵਾ ਦਿੰਦੀ ਆ, ਫਰੀਦਕੋਟ ਲੋਕ ਸਭਾ ਹਲਕਾ ਮੈਨੂੰ ਫਤਵਾ ਦੇ ਕੇ ਪਾਰਲੀਮੈਂਟ ਵਿੱਚ ਭੇਜਦਾ, ਤੇ ਜਿਹੜੀ ਆਵਾਜ਼ ਆ ਇਹਨਾਂ ਦੀ ਇਹ ਪਾਰਲੀਮੈਂਟ ਦੇ ਵਿੱਚ ਗੂੰਜੂਗੀ। ਅੱਜ ਦੀ ਜਿਹੜੀ ਇਹ ਸਾਡੀ ਮੀਟਿੰਗ ਹੈ, ਇਹ ਵਿਕਾਸ ਦੇ ਕੰਮਾਂ ਲਈ ਜੋ ਮਤਰੇਈ ਮਾਂ ਵਾਲਾ ਪੰਜਾਬ ਦੇ ਨਾਲ ਵਿਤਕਰਾ ਹੋ ਰਿਹਾ, ਉਸ ਦੀ ਆਵਾਜ਼ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਉਣ ਵਾਸਤੇ ਇਹ ਅੱਜ ਜੋ ਸਾਰੀ ਮੇਰੀ ਟੀਮ, ਜਥੇਬੰਦੀ, ਅਹੁਦੇਦਾਰ ਸਾਹਿਬਾਨ ਬੈਠੇ ਆ, ਅਸੀਂ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਣ ਵਾਸਤੇ ਤਨੋਂ ਮਨੋਂ ਤਨੋਂ ਅਸੀਂ ਇਹ ਅੱਜ ਇੱਕ ਸੰਘਰਸ਼ ਜਿਹੜਾ ਇਸ ਨੂੰ ਤੇਜ਼ ਕਰਨ ਵਾਸਤੇ ਮੀਟਿੰਗ ਬੁਲਾਈ ਹੋਈ ਹੈ। ਜਿਹੜਾ ਸਾਡੇ ਯੂਥ ਦੇ ਆਗੂ ਆਏ ਆ, ਸਰਦਾਰ ਤਜਿੰਦਰ ਸਿੰਘ ਜੀ ਦਿਓਲ ਸਾਹਿਬ, ਉਹ ਦੱਸਣਗੇ ਜਿਹੜਾ ਅਸਲੀ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਹੈ, ਉਹ ਅੱਡੋ ਅੱਡੀ ਨਹੀਂ ਹੋਇਆਗਾ।
ਜਿਹੜਾ ਇੱਕ ਅਹਿਮ ਪੰਥਕ ਹਲਕਾ ਹੈ, ਜਿੱਥੋਂ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਨੇ ਸਰਦਾਰ ਬਲਦੇਵ ਸਿੰਘ ਗੱਗੜਾ ਨੂੰ ਪਾਰਟੀ ਉਮੀਦਵਾਰ ਬਣਾਇਆ। ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਜਿਹੜਾ 16 ਹਲਕਿਆਂ ਤੋਂ ਇੰਡੀਆ ਦੇ ਵਿੱਚ ਚੋਣ ਲੜ ਰਿਹਾ, 2 ਹਰਿਆਣੇ ਦੀਆਂ, ਇੱਕ ਚੰਡੀਗੜ੍ਹ ਤੇ 13 ਦੀਆਂ 13 ਸੀਟਾਂ ਪੰਜਾਬ ਦੀਆਂ, ਜਿਹਦੇ ਵਿੱਚੋਂ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਨੇ ਪਹਿਲਾਂ ਹੀ ਤੈਅ ਕੀਤਾ ਸੀ ਵੀ ਜੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਵਿੱਚ ਆਉਂਦੇ ਨੇ ਤੇ ਅਸੀਂ ਆਪਣਾ ਉਮੀਦਵਾਰ ਵਾਪਸ ਲਵਾਂਗੇ। ਸੋ ਪਾਰਟੀਆਂ ਦੇ ਆਪਣੇ ਏਜੰਡੇ ਹੁੰਦੇ ਨੇ, ਆਪਣੇ ਪ੍ਰੋਗਰਾਮ ਹੁੰਦੇ ਨੇ। ਉਸੇ ਤਹਿਤ ਹੀ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਸਰਦਾਰ ਬਲਦੇਵ ਸਿੰਘ ਗੱਗੜਾ ਨੂੰ ਫਰੀਦਕੋਟ ਤੋਂ ਐਲਾਨਿਆ ਸੀ। ਪਾਰਟੀ ਦਾ ਇੱਕ ਸਿਧਾਂਤ ਹੈ ਵੀ ਜਿਸ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ ਹੈ, ਕਿਉਂਕਿ ਜਿਹੜਾ ਬੰਦਾ 1.5 ਸਾਲ ਤੋਂ ਕੰਮ ਕਰ ਰਿਹਾ, ਪੰਥ ਦੀ ਕੌਮ ਦੀ ਆਵਾਜ਼ ਬੁਲੰਦ ਕਰ ਰਿਹਾ, ਜਿਨ੍ਹਾਂ ਦਾ 40 ਸਾਲ ਦਾ ਪਿਛਲੇ ਦਾ ਇਹ ਸੰਘਰਸ਼ ਦੱਸਦਾ ਕਿ ਉਹ ਪਾਰਟੀ ਦੇ ਨਾਲ ਤੇ ਕੌਮ ਦੇ ਨਾਲ ਖੜ੍ਹੇ ਰਹੇ ਨੇ। ਸਿਰ 'ਤੇ ਘਰ ਦੀ ਛੱਤ ਨਾ ਹੋਣ ਦੇ ਬਾਵਜੂਦ ਵੀ ਇੱਕ ਗਰੀਬ ਘਰੋਂ ਉੱਠ ਕੇ ਤੇ MP ਦੀ ਜਿਹੜੀ ਲੜਾਈ ਲੜੀ ਇਹਨਾਂ ਨੇ ਪਿਛਲੇ 1.5 ਸਾਲ ਤੋਂ, ਅਸੀਂ ਪਾਰਟੀ ਦੇ ਸਿਧਾਂਤ ਦੇ ਵੇਖਦੇ ਹੋਏ ਅਸੀਂ ਆਪਦਾ ਉਮੀਦਵਾਰ ਜਿਹੜਾ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਦਾ ਉਹ ਬਲਦੇਵ ਸਿੰਘ ਗੱਗੜਾ ਹੀ ਹੈ। ਅਤੇ ਪਾਰਟੀ ਵਿਰੋਧੀ ਜੇ ਕੋਈ ਆਗੂ ਗਤੀਵਿਧੀ ਕਰਦਾ ਹੈ, ਉਹਦਾ ਸਾਰਾ ਪਾਰਟੀ ਨੇ ਨੋਟਿਸ ਲਿਆ ਹੋਇਆ, ਕਿਉਂਕਿ ਬਾਕੀ ਸਾਰੀਆਂ ਸੀਟਾਂ 'ਤੇ ਜਿਹੜਾ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਲੜ ਰਿਹਾ ਹੈ, ਇਕੱਲੇ ਖਡੂਰ ਸਾਹਿਬ ਨੂੰ ਛੱਡ ਕੇ, ਖਡੂਰ ਸਾਹਿਬ ਦੇ ਉੱਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਟ ਛੱਡ ਦਿੱਤੀ ਹੈ, ਕਿਉਂਕਿ ਅਸੀਂ ਸਿਧਾਂਤਕ ਤੌਰ 'ਤੇ ਪਹਿਲਾਂ ਹੀ ਇਹ ਕਹਿ ਚੁੱਕੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜੇਕਰ ਚੋਣ ਮੈਦਾਨ ਵਿੱਚ ਆਉਂਦਾ ਤੇ ਉਹਨਾਂ ਨੂੰ ਜਿਹੜੀ ਸੀਟ ਛੱਡੀ ਜਾਵੇਗੀ।
ਬਾਕੀ ਗੱਲ ਰਹੀ ਸ਼ਹੀਦਾਂ ਦੀ, ਕਿਉਂਕਿ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਇੱਕ ਸ਼ਹੀਦਾਂ ਦੀ ਪਾਰਟੀ ਏ ਤੇ ਸ਼ਹੀਦ ਸਿੰਘਾਂ ਦਾ ਹਮੇਸ਼ਾ ਸਤਿਕਾਰ ਕਰਦੀ ਏ। ਪਰ ਕਈ ਵਾਰ ਕੀ ਹੁੰਦਾ ਹੈ ਕਿ ਜਿਹੜੇ ਸ਼ਹੀਦ ਸਿੰਘਾਂ ਦੇ ਪਰਿਵਾਰ ਨੇ, ਉਹ ਜਾਣੇ ਅਣਜਾਣੇ ਦੇ ਵਿੱਚ ਸਾਡੇ ਵਿਰੋਧੀਆਂ ਦੇ ਹੱਥੇ ਚੜ੍ਹ ਕੇ ਜਿਨ੍ਹਾਂ ਨੇ ਸਾਡੇ ਪਰਿਵਾਰਾਂ ਨੂੰ ਸ਼ਹੀਦ ਕੀਤਾ, ਉਹਨਾਂ ਪਰਿਵਾਰਾਂ ਦੇ ਵਿੱਚ ਜਾ ਕੇ ਖੇਡਦੇ ਨੇ। ਜਿਹੜੇ ਪਰਿਵਾਰ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਦਾ ਹਿੱਸਾ ਰਹੇ ਨੇ, ਉਹ ਹਮੇਸ਼ਾ ਪਾਰਟੀ ਉਹਨਾਂ ਦਾ ਸਤਿਕਾਰ ਕਰਦੀ ਹੈ। ਭਾਈ ਰਿਸ਼ਪਾਲ ਸਿੰਘ ਚੰਦੜਾ ਜਿਹੜੇ ਲੁਧਿਆਣੇ ਤੋਂ ਹੈਗੇ ਸੀ, ਜਿਹਨਾਂ ਨੇ ਕਿਸੇ ਵੇਲੇ KPS Gill ਦੇ ਮੂੰਹ ਤੇ ਕੁਰਲੀ ਕਰ ਦਿੱਤੀ ਸੀ, ਉਹਨਾਂ ਦਾ ਬੇਟਾ ਭਾਈ ਅੰਮ੍ਰਿਤਪਾਲ ਸਿੰਘ ਜੀ ਛੰਦੜਾ ਜਿਹੜੇ ਪਾਰਟੀ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਨੂੰ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਨੇ ਲੁਧਿਆਣੇ ਤੋਂ ਟਿਕਟ ਦਿੱਤੀ ਹੈ। ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਹਮੇਸ਼ਾ ਜਿਹੜੇ ਸ਼ਹੀਦ ਪਰਿਵਾਰ ਪਾਰਟੀ ਦੇ ਨਾਲ ਰਹਿੰਦੇ ਨੇ, ਕੰਮ ਕਰਦੇ ਨੇ, ਉਹਨਾਂ ਨੂੰ ਹਮੇਸ਼ਾ ਤਰਜੀਹ ਦਿੱਤੀ ਜਾਂਦੀ ਹੈ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਟਿਕਟਾਂ 'ਤੇ ਅਹੁਦੇ ਦਿੱਤੇ ਜਾਂਦੇ ਨੇ। ਸੋ ਇਸ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੋਈ ਸ਼ਹੀਦ ਪਰਿਵਾਰ ਦੇ ਵਿੱਚੋਂ ਉੱਠ ਕੇ ਅਤੇ ਦੂਸਰੇ ਗਰੁੱਪਾਂ ਦੇ ਵਿੱਚ ਰਲ ਕੇ ਅਤੇ ਬਾਅਦ ਵਿੱਚ ਕਵੇ ਮੈਂ ਸ਼ਹੀਦ ਪਰਿਵਾਰ ਹਾਂ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਰਹਾਂਗੇ। ਉਹਨਾਂ ਨੂੰ ਜਿੱਥੇ ਕਿਤੇ ਆਰਥਿਕ ਤੌਰ 'ਤੇ ਜਾਂ ਨਿੱਜੀ ਤੌਰ 'ਤੇ ਲੋੜ ਪਵੇਗੀ, ਪਾਰਟੀ ਹਮੇਸ਼ਾ ਉਹਨਾਂ ਨਾਲ ਖੜ੍ਹੀ ਰਹੇਗੀ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਪਾਰਟੀ ਦੇ ਅਹੁਦੇਦਾਰ ਜਾਣੇ ਅਣਜਾਣੇ ਵਿੱਚ ਪਾਸੇ ਗਏ ਨੇ, ਕਿਸੇ ਹੋਰ ਦੇ ਨਾਲ ਚੜ੍ਹੇ ਨੇ, ਉਹਨਾਂ ਨੂੰ ਵੀ ਅੱਜ ਇਸ ਮੰਚ ਤੋਂ ਬੇਨਤੀ ਕਰਦੇ ਹਾਂ ਵੀ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਦੇ ਸਰਦਾਰ ਬਲਦੇਵ ਸਿੰਘ ਗੱਗੜਾ ਸਾਡੇ ਸਿਪਾਹੀ ਨੇ ਇੱਥੋਂ ਦੇ, ਇਹੋ ਹੀ ਉਮੀਦਵਾਰ ਨੇ। ਵੇਖੋ ਜੀ, ਭਾਈ ਧਿਆਨ ਸਿੰਘ ਮੰਡ ਨੇ ਕੋਈ ਹੁਕਮਨਾਮਾ ਉੱਥੋਂ ਜਾਰੀ ਨਹੀਂ ਕੀਤਾ, ਉਹਨਾਂ ਇੱਕ ਅਪੀਲ ਕੀਤੀ ਹੈ। ਸਾਡੇ ਹੁਕਮਨਾਮੇ ਅਤੇ ਅਪੀਲ ਦੇ ਵਿੱਚ ਫਰਕ ਹੁੰਦਾ ਹੈ। ਅਪੀਲ ਦੇ ਵਿੱਚ ਅਸੀਂ ਕਿਸੇ ਵੀ ਬੰਦੇ ਨੂੰ ਅਪੀਲ ਕਰ ਸਕਦੇ ਹਾਂ, ਉਹਦੇ ਵਿੱਚ ਸਹੀ ਹੋਣਾ ਜਾਂ ਨਾ ਹੋਣਾ ਉਹ ਵੱਡੀ ਗੱਲ ਨਹੀਂ ਹੁੰਦੀ। ਹੁਕਮਨਾਮਾ ਸਾਡੇ ਵਾਸਤੇ ਜਿਹੜਾ ਹੈ ਉਹ ਸਮਰੱਥ ਹੈ। ਜੇ ਸਾਨੂੰ ਹੁਕਮਨਾਮਾ ਜਾਰੀ ਕਰਨਗੇ, ਪਾਰਟੀ ਉਹਦੇ ਵਾਸਤੇ ਸੋਚੇਗੀ। ਹਾਲ ਦੀ ਘੜੀ ਉਹਨਾਂ ਅਪੀਲ ਕੀਤੀ ਹੈ। ਅਪੀਲ ਦੇ ਉੱਤੇ ਅਸੀਂ ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਵੱਲੋਂ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਜੇ ਅਸੀਂ ਸ਼ਹੀਦ ਪਰਿਵਾਰਾਂ ਦੀ ਗੱਲ ਕਰੀਏ ਤਾਂ ਹਰ ਹਲਕੇ ਦੇ ਵਿੱਚ ਹਜ਼ਾਰ ਹਜ਼ਾਰ ਦੇ ਕਰੀਬ ਸ਼ਹੀਦ ਪਰਿਵਾਰ ਬੈਠਾ ਹੈ। ਸੀਟਾਂ ਪੰਜਾਬ ਦੇ ਵਿੱਚ 13 ਨੇ। ਭਾਈ ਧਿਆਨ ਸਿੰਘ ਮੰਡ ਦੇ ਖੁਦ ਦੇ 3 ਪਰਿਵਾਰ, 3 ਜਿਹੜੇ ਭਰਾ, ਉਹਨਾਂ ਦਾ ਭਣਵਈਆ, ਉਹਨਾਂ ਦੇ 5 ਜੀ ਪਰਿਵਾਰ ਦੇ ਸ਼ਹੀਦ ਹੋਏ ਨੇ। ਸੋ ਅਸੀਂ ਤਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਤਹਿ ਦਿਲੋਂ ਸਤਿਕਾਰ ਕਰਦੇ ਰਹਾਂਗੇ। ਉਹਨਾਂ ਨੇ ਸਿਰਫ ਅਪੀਲ ਕੀਤੀ, ਉਹਨਾਂ ਨੇ ਕੋਈ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਨਹੀਂ ਕੀਤਾ। ਜੇ ਹੁਕਮਨਾਮਾ ਜਾਰੀ ਹੁੰਦਾ ਤਾਂ ਅਸੀਂ ਉਸ ਦੀ ਪਾਲਣਾ ਕਰਦੇ, ਭਾਵੇਂ ਸਾਨੂੰ ਆਪਣਾ ਕੁਝ ਵੀ ਛੱਡਣਾ ਪੈਂਦਾ। ਬਾਕੀ ਰਹੀ ਗੱਲ ਸਰਬਜੀਤ ਸਿੰਘ ਦੀ, ਸਰਬਜੀਤ ਸਿੰਘ ਸਾਡੀ ਪਾਰਟੀ ਨੇ ਉਹਨਾਂ ਨੂੰ 2 ਵਾਰੀ ਟਿਕਟ ਵੀ ਦਿੱਤੀ ਹੈ। ਉਸ ਤੋਂ ਬਾਅਦ ਉਹ ਬਹੁਜਨ ਸਮਾਜ ਪਾਰਟੀ ਵਿੱਚ ਗਏ ਚਲੇ ਸੀ। ਬਹੁਜਨ ਸਮਾਜ ਪਾਰਟੀ ਵੱਲੋਂ ਅਨੰਦਪੁਰ ਸਾਹਿਬ ਤੋਂ ਚੋਣ ਵੀ ਲੜੇ ਉਹ। ਸੋ ਉਹਨਾਂ ਦੇ ਬਾਰੇ, ਕਿਉਂਕਿ ਉਹ ਇੱਕ ਪਾਰਟੀ ਦਾ ਹਿੱਸਾ ਰਹੇ ਨੇ, ਜਦੋਂ ਪਾਰਟੀ ਦਾ ਹਿੱਸਾ ਬਣ ਗਏ ਨੇ ਕਿਸੇ ਹੋਰ ਦਾ, ਅਸੀਂ ਉਹਨਾਂ ਨੂੰ ਪੰਥਕ ਉਮੀਦਵਾਰ ਵਜੋਂ ਨਹੀਂ ਵੇਖ ਸਕਦੇ। ਇੱਥੇ ਬੜੇ ਬੜੇ ਪਰਿਵਾਰ ਹੋਏ ਨੇ ਜਿਹੜੇ ਅੱਜ ਕਾਂਗਰਸ ਅਤੇ ਬਾਦਲ ਦੀ ਬੁੱਕਲ ਵਿੱਚ ਬੈਠੇ ਨੇ। ਮੈਂ ਉਦਾਹਰਨ ਤੌਰ 'ਤੇ ਤੁਹਾਨੂੰ ਦੱਸ ਵੀ ਦੇਣਾ ਕਿ ਭਾਈ ਮਨਜੀਤ ਸਿੰਘ, ਭਾਈ ਸੰਤ ਕਰਤਾਰ ਸਿੰਘ ਦੇ ਬੇਟੇ, ਉਹ ਜਿਹੜੇ ਜਿੱਦਾਂ ਬਾਦਲਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਗਰਦਾਨੇ ਗਏ, ਉਹ ਅੱਜ ਵੀ ਉਹਨਾਂ ਦੇ ਨਾਲ ਖੜ੍ਹੇ ਨੇ। ਕੀ ਅਸੀਂ ਉਹਨਾਂ ਨੂੰ ਪੰਥਕ ਕਿਵੇਂ ਕਹਾਂਗੇ?
ਸੋ ਸਾਰੀਆਂ ਚੀਜ਼ਾਂ ਸੋਚਣੀਆਂ ਹੁੰਦੀਆਂ ਨੇ। ਜਿਹੜੇ ਸ਼ਹੀਦ ਹੁੰਦੇ ਨੇ ਸਾਡਾ ਸਰਮਾਇਆ ਹੁੰਦੇ ਨੇ, ਪਰ ਸ਼ਹੀਦਾਂ ਦੇ ਪਰਿਵਾਰ ਸਾਡਾ ਸਿਰ ਦਾ ਸਰਤਾਜ ਓਨਾ ਚਿਰ ਨੇ ਜਿੰਨਾ ਚਿਰ ਉਹ ਸਾਡੀ ਕੌਮ ਦੀ ਗੱਲ ਕਰਦੇ ਰਹਿਣਗੇ, ਕੌਮ ਦੇ ਨਾਲ ਖੜ੍ਹੇ ਰਹਿਣਗੇ। ਇੱਥੇ ਤੇ ਬਾਬੇ ਨਾਨਕ ਨੇ ਵੀ ਆਪਣੇ ਪੁੱਤਰਾਂ ਨੂੰ ਜਦੋਂ ਉਹਨਾਂ ਗੱਲ ਬਾਬੇ ਨਾਨਕ ਦੀ ਨਹੀਂ ਮੰਨੀ ਤਾਂ ਉਹਨਾਂ ਗੱਦੀ ਜਿਹੜੀ ਉਹ ਗੁਰੂ ਅੰਗਦ ਦੇਵ ਨੂੰ ਦਿੱਤੀ ਸੀ, ਭਾਈ ਲਹਿਣਾ ਨੂੰ। ਸੋ ਅਸੀਂ ਪਰਿਵਾਰਵਾਦ ਤੋਂ ਹਮੇਸ਼ਾ ਸਾਡੀ ਸਿੱਖ ਕੌਮ ਉੱਤੇ ਆ। ਜੇ ਪਰਿਵਾਰ ਦੇ ਵਿੱਚ ਭਾਈ ਸਰਬਜੀਤ ਸਿੰਘ ਹੋਰੀ ਦੋ ਭਰਾ ਤੇ ਇੱਕ ਭੈਣ ਨੇ, ਉਹ ਤਾਂ ਇਹਨਾਂ ਦੇ ਨਾਲ ਨਹੀਂ ਚੱਲ ਰਹੇ। ਜੇ ਅਸੀਂ ਪਰਿਵਾਰ ਦੀ ਸਾਡੇ ਵਾਸਤੇ ਤਾਂ ਉਹ ਵੀ ਦੋਵੇਂ ਭੈਣ ਭਰਾ ਓਨੇ ਹੀ ਸਿਰ ਦਾ ਤਾਜ ਨੇ, ਕਿਉਂਕਿ ਉਹ ਭਾਈ ਬੇਅੰਤ ਸਿੰਘ ਦਾ ਖੂਨ ਨੇ। ਸੋ ਅੱਗੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਜੇ ਭਾਈ ਸਰਬਜੀਤ ਸਿੰਘ ਸਿਆਸਤ ਵਿੱਚ ਚੰਗੇ ਤੌਰ 'ਤੇ ਕੁੱਦਣਾ ਚਾਹੁੰਦੇ ਨੇ ਤਾਂ ਉਹ ਸਾਡੀ ਪਾਰਟੀ ਦਾ ਹਿੱਸਾ ਬਣਨ, ਸਾਡੀ ਪਾਰਟੀ ਦੇ ਨਾਲ ਰਲਣ। ਆਉਣ ਵਾਲੀ ਸਮੇਂ ਦੇ ਵਿੱਚ ਅਸੀਂ ਟਿਕਟਾਂ ਵੀ ਦਿਆਂਗੇ ਇਹਨਾਂ ਨੂੰ, ਪਾਰਟੀ ਦੇ ਵੱਡੇ ਅਹੁਦੇ ਵੀ ਦਿਆਂਗੇ ਤੇ ਇਹਨਾਂ ਨੂੰ ਮਾਣ। ਅਸੀਂ ਆਪਣੇ ਸਿਧਾਂਤਾਂ ਤੋਂ ਕਦੀ ਪਲਟਾ ਨਹੀਂ ਖਾ ਸਕਦੇ। ਹਾਂ, ਜੇ ਸਰਬਜੀਤ ਸਿੰਘ ਸਾਡੇ ਨਾਲ ਬੈਠਦਾ, ਗੱਲ ਕਰਦਾ, ਪਾਰਟੀ ਉਹਦੇ ਨਾਲ ਵਿਚਾਰੇਗੀ, ਪਰ ਅਜੇ ਤੱਕ ਸਾਡੇ ਨਾਲ ਬੈਠਣ ਦੀ ਜਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਕੋਲ ਉਹ ਨਹੀਂ ਜਾਣ ਦੀ ਕਦੇ ਸਾਡੇ ਕੋਲ ਗੱਲ ਨਹੀਂ ਕੀ, ਨਾ ਕਦੀ ਗਏ ਹੀ ਨਹੀਂ।
ਵੇਖੋ, ਅੱਜ ਦੀ ਤਰੀਕ ਵਿੱਚ ਇਕੱਲੇ ਫਰੀਦਕੋਟ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਦਾ ਵੱਡਾ ਕਰੇਜ਼ ਚੱਲ ਰਿਹਾ, ਚਾਹੇ ਉਹ ਖਡੂਰ ਸਾਹਿਬ ਹੈ, ਚਾਹੇ ਸੰਗਰੂਰ ਹੈ, ਚਾਹੇ ਲੁਧਿਆਣਾ, ਚਾਹੇ ਬਠਿੰਡਾ, ਚਾਹੇ ਫਰੀਦਕੋਟ ਹੈ। ਅਸੀਂ ਕਰੀਬ 1.5 ਮਹੀਨੇ ਤੋਂ ਗਗੜਾ ਸਾਹਿਬ ਦੇ ਨਾਲ ਲੱਗੇ ਹੋਏ ਹਾਂ। ਸਾਡੇ ਮੋਗੇ ਵਿੱਚ ਅਸੀਂ ਬਹੁਤ ਸਾਰੀਆਂ ਵੱਡੀਆਂ ਮੀਟਿੰਗਾਂ ਕੀਤੀਆਂ ਨੇ ਔਰ ਫਿਰ ਜਿਹੜਾ ਸਾਡਾ ਏਜੰਡਾ ਹੈ ਉਹ ਵੀ ਦੂਜੀਆਂ ਪਾਰਟੀਆਂ ਦੇ ਏਜੰਡਿਆਂ ਤੋਂ ਉੱਪਰ ਦੀ ਹੈ। ਪੂਰੇ ਵਰਲਡ ਦੇ ਵਿੱਚ ਹੋ ਰਹੀ ਬੇਇਨਸਾਫੀ ਤੇ ਬਦਸਲੂਕੀ ਦੇ ਖਿਲਾਫ ਸਰਦਾਰ ਸਿਮਰਨਜੀਤ ਸਿੰਘ ਮਾਨ ਗਰਾਊਂਡ 'ਤੇ ਤਾਂ ਬੋਲਦੇ ਨੇ, ਪਾਰਲੀਮੈਂਟ ਵਿੱਚ ਵੀ ਬੋਲਿਆ ਉਹਨਾਂ ਨੇ ਕਿ ਸਾਡੀ ਸਿੱਖ ਕੌਮ ਦੇ ਜਿੰਨੇ ਟੋਪਰਜ਼ ਨੇ, ਦੀਪ ਸਿੱਧੂ, ਸਿੱਧੂ ਮੂਸੇਵਾਲਾ, ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਝਰ ਤੇ ਹੋਰ ਜਿੰਨੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਹੈ, ਉਹ ਭਾਰਤ ਦੀਆਂ ਏਜੰਸੀਆਂ ਦਾ ਕੰਮ ਸੀ। ਤੇ ਵੇਖੋ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕਿੱਡੀ ਵੱਡੀ ਲਿਆਕਤ ਤੇ ਪਰਸਨੈਲਿਟੀ ਹੈ ਕਿ ਅਮਰੀਕਾ ਦੇ ਤੇ ਕੈਨੇਡਾ ਦੇ ਜਿਹੜੇ ਹੈਗੇ ਆ ਟਰੂਡੋ ਸਾਹਿਬ, ਉਹਨਾਂ ਨੇ ਇਹ ਗੱਲ ਕਹੀ ਹੈ ਔਰ ਉਹ ਬੰਦੇ ਫੜੇ ਵੀ ਗਏ। ਸੋ ਸਾਡਾ ਜਿਹੜਾ ਏਜੰਡਾ ਉਹ ਆਪਦੀ ਕੌਮ ਦੇ ਹਿੱਤਾਂ ਦੀ ਰਾਖੀ ਕਰਦਾ ਹੈ। ਦੂਜੀਆਂ ਜਿਹੜੀਆਂ ਪਾਰਟੀਆਂ ਨੇ ਉਹ ਨਾਲੀਆਂ ਦੀ, ਗਲੀਆਂ ਦੀ ਬਹੁਤ ਛੋਟੀ ਪੋਲੀਟਿਕਸ ਕਰਦੀਆਂ ਨੇ, ਪਰ ਅਕਾਲੀ ਦਲ ਅੰਮ੍ਰਿਤਸਰ ਬਹੁਤ ਵੱਡੀ ਗੱਲ ਕਰਦਾ ਹੈ ਔਰ 40 ਸਾਲ ਤੋਂ ਅਡਿੱਗ ਤੇ ਅਡੋਲ ਹੈ। 15 ਸਾਲ ਤੋਂ ਮੈਂ ਪੰਜਾਬ ਦੀ ਸਿਆਸਤ ਨਾਲ ਜੁੜਿਆ ਹੋਇਆ ਤੇ ਬਹੁਤ ਸਾਰੇ ਲੀਡਰਾਂ ਨੇ, ਰਾਮੂਵਾਲੀਆ ਨੇ ਪਾਰਟੀ ਬਣਾਈ, ਸੁਖਪਾਲ ਖਹਿਰੇ ਨੇ ਝਾੜੂ ਤੋਂ ਵੱਖਰੀ ਬਣਾਈ, ਸੁੱਚਾ ਸਿੰਘ ਛੋਟੇਪੁਰ ਨੇ ਬਣਾਈ, ਹੋਰ ਬਹੁਤ ਸਾਰੇ ਬੰਦੇ ਸੀ ਜਿਹੜੇ ਨਿੱਜਵਾਦ ਨੂੰ ਪੈਦਾ ਕਰਦੇ ਕਰਦੇ ਅੱਜ ਘਰਾਂ ਵਿੱਚ ਬੈਠੇ ਨੇ, ਜਿਵੇਂ ਮਨਪ੍ਰੀਤ ਬਾਦਲ ਜੀ ਇਸ ਇਲਾਕੇ ਤੋਂ। ਪਰ ਸਿਮਰਨਜੀਤ ਸਿੰਘ ਮਾਨ ਨੇ ਬੜੀ ਦ੍ਰਿੜਤਾ ਤੇ ਬੜੀ ਅਡੋਲਤਾ ਦੇ ਨਾਲ 40 ਸਾਲ ਤੋਂ ਆਪਦੀ ਲੜਾਈ ਰੱਖੀ ਹੈ। ਪਾਰਟੀ ਨੇ ਵੱਡੀਆਂ ਜਿੱਤਾਂ ਵੀ ਪ੍ਰਾਪਤ ਕੀਤੀਆਂ ਔਰ ਵੱਡੀਆਂ ਹਾਰਾਂ ਵੀ ਹੋਈਆਂ, ਪਰ ਉਹ ਕਦੇ ਵੀ ਉਹਨਾਂ ਨੇ ਹਾਰ ਮੰਨੀ ਨਹੀਂ। ਅੱਜ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਦੀ ਤੇ ਪੰਥਕ ਮੂਵਮੈਂਟ ਦੀ ਪੂਰੀ ਹਵਾ ਔਰ ਕਾਫੀ ਉਮੀਦਵਾਰ ਸਾਡੇ ਪੰਜਾਬ ਵਿੱਚੋਂ ਜਿੱਤਣਗੇ।
ਵੇਖੋ, ਆਰਥਿਕਤਾ ਦੀ ਜੇ ਗੱਲ ਕਰੀਏ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ 89 ਤੋਂ ਕਹਿ ਰਹੇ ਨੇ ਕਿ ਬਾਰਡਰ ਖੁੱਲ੍ਹਣੇ ਚਾਹੀਦੇ ਨੇ। ਜਿਹੜੇ ਸਾਡੇ ਰੰਗਰੇਟੇ ਪਰਿਵਾਰ ਨੇ, ਉਹਨਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਦੇਸ਼ ਦੀ ਆਜ਼ਾਦੀ ਦੇ 75 ਸਾਲ ਤੋਂ ਬਾਅਦ ਵੀ ਬੜਾ ਨੀਵੇਂ ਦਰਜੇ ਦਾ ਹੈ ਤੇ ਜਿਹੜੇ ਕਿਸਾਨ ਨੇ ਉਹਨਾਂ ਦੀ ਫਸਲ ਰੁਲ ਰਹੀ ਹੈ। ਜਿਵੇਂ ਹਰਿਆਣੇ ਦੇ ਵਿੱਚ ਖੱਟਰ ਦੀ ਗੌਰਮੈਂਟ ਨੇ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਸੋ ਇਹ ਜਿੰਨੇ ਮਸਲੇ ਨੇ, ਚਾਹੇ ਆਰਥਿਕਤਾ ਦਾ, ਚਾਹੇ ਐਜੂਕੇਸ਼ਨ ਦਾ, ਡਿਵੈਲਪਮੈਂਟ ਦਾ, ਉਹਨੂੰ ਗਗੜਾ ਸਾਹਿਬ ਪੂਰੀ ਦ੍ਰਿੜ ਆਵਾਜ਼ ਦੇ ਨਾਲ ਜਿਵੇਂ ਸਰਦਾਰ ਮਾਨ ਉਠਾਉਂਦੇ ਨੇ, ਗਗੜਾ ਸਾਹਿਬ ਵੀ।
ਅੱਜ ਇੱਥੋਂ ਸੰਦੇਸ਼ ਦੇਣਾ ਚਾਹੁੰਦਾ, ਅਪੀਲ ਕਰਨੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਸਿੱਖੋ, ਅੱਜ ਤੱਕ ਪੰਜਾਬ ਦੇ ਮਸਲਿਆਂ ਬਾਰੇ, ਪੰਜਾਬ ਦੇ ਕੰਮਾਂ ਬਾਰੇ, ਪੰਜਾਬ ਦੀ ਨੌਜਵਾਨੀ, ਗੁਰੂ ਗ੍ਰੰਥ, ਪੰਥ ਅਤੇ ਕਿਸਾਨੀ ਬਾਰੇ ਅੱਜ ਤੱਕ ਤੁਹਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਗੂੰਜੀ ਨਹੀਂ ਗੀ। ਸਾਡੇ 14 ਸਾਲ ਹੋ ਗਏ ਆ, ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਹੀ ਨਹੀਂ ਪੈ ਰਹੀਆਂ, ਸਾਡੇ 328 ਸਰੂਪ ਨਹੀਂ ਮਿਲ ਰਹੇ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਮਿਲ ਰਿਹਾ, ਸਾਡੇ ਨੌਜਵਾਨ ਚਿੱਟੇ ਸਮੈਕ ਟੀਕੇ ਲਾ ਲਾ ਕੇ ਮਰੀ ਜਾਂਦੇ ਆ। ਜੇ ਮੈਨੂੰ ਇਹ ਕੌਮ ਸਾਡੀ ਫਤਵਾ ਦਿੰਦੀ ਆ, ਫਰੀਦਕੋਟ ਲੋਕ ਸਭਾ ਹਲਕਾ ਮੈਨੂੰ ਫਤਵਾ ਦੇ ਕੇ ਪਾਰਲੀਮੈਂਟ ਵਿੱਚ ਭੇਜਦਾ, ਤੇ ਜਿਹੜੀ ਆਵਾਜ਼ ਆ ਇਹਨਾਂ ਦੀ ਇਹ ਪਾਰਲੀਮੈਂਟ ਦੇ ਵਿੱਚ ਗੂੰਜੂਗੀ।
ਉਹਨਾਂ ਨੂੰ ਪਾਰਟੀ ਨੂੰ ਬਾਹਰਲਾ ਰਸਤਾ ਵਿਖਾਵਾਂਗੇ। ਜਿਵੇਂ ਆਪਾਂ ਜਿੰਦਰਜੀਤ ਸਿੰਘ ਨੂੰ ਅੱਜ ਹੀ ਮੁਅੱਤਲ ਕੀਤਾ ਹੈ, ਕਿਉਂਕਿ ਹਟਿਆ ਨਹੀਂ ਕਦੇ ਵੀ। ਇਹਨੂੰ ਕਿਹਾ ਵੀ, ਫੋਨ ਵੀ ਕੀਤੇ ਇਹਨੂੰ ਵੀ ਤੂੰ ਨਾ ਸਾਡਾ ਨਾ ਹਟ, ਉਲਟਾ ਉਹ ਪ੍ਰਧਾਨ ਤੇ ਐਲੀਗੇਸ਼ਨ ਲਾਉਣ ਲੱਗ ਪਿਆ।
ਵਿੱਚੋਂ
ਸਾਨੂੰ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਸੀ। ਜੈਤੋ ਏਰੀਏ ਦੇ ਕਾਫੀ ਪਿੰਡ ਕਵਰ ਕਰ ਲਏ ਆ, ਸਾਨੂੰ ਰਿਸਪੌਂਸ ਮਿਲ ਰਿਹਾ।
ਕਿੰਨਾ ਕੁ ਤੁਹਾਨੂੰ ਮਾਣ ਆ, ਕਿੰਨੀ ਕੁ ਜਿੱਤ ਤੁਹਾਡੇ ਉਮੀਦ ਨੇੜੇ ਆ?
ਇਹ ਕਿਸਮਤ 'ਤੇ ਡਿਪੈਂਡ ਕਰਦਾ ਹੈ। ਜੂਆ ਖੇਡ ਰਹੇ ਹਾਂ ਅਸੀਂ, ਜੂਏ 'ਚ ਸਾਨੂੰ ਕੀ ਨਿੱਤਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਡੀ ਲੀਡਰਸ਼ਿਪ ਸਾਰੀ ਹਾਜ਼ਰ ਹੈ। ਇਹ ਦੱਸੂਗੀ ਵੀ ਮੈਂ ਕਿੰਨੀ ਕਿੰਨੀ ਵੋਟ ਪਾ ਸਕਦਾ, ਕਿੰਨੇ ਕਿੰਨੇ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਸਕਦਾ, ਕਿੰਨੇ ਕਿੰਨੇ ਮੈਂ ਪਿੰਡਾਂ ਵਿੱਚ ਜਾ ਸਕਦਾ। ਜਿਹੜੀ ਆਪ ਦੀ ਸਰਕਾਰ ਬਣੀ ਹੈ, ਲੋਕਾਂ ਨੇ ਫਤਵੇ ਵਿੱਚ ਆ ਕੇ ਇਹਨਾਂ ਦੀ ਮਦਦ ਕੀਤੀ ਵੀ ਅਸੀਂ ਨੌਕਰੀਆਂ ਦੇਵਾਂਗੇ, ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਉਹਦੇ ਭਲਾਵੇ ਜਾ ਕੇ ਇਹਨਾਂ ਨੇ ਜੋ ਨੁਕਸਾਨ ਸਾਡੇ ਵੋਟ ਪਈ ਉਹਨਾਂ ਨੂੰ। ਦੂਸਰੀ ਗੱਲ ਰਹੀ ਨੌਕਰੀਆਂ ਦੀ, ਨਿੱਤ ਕਹਿ ਰਹੇ ਆ 45,000 ਬੰਦਾ ਨੌਕਰੀ ਕਰ ਰਿਹਾ। ਉਹ ਸੋਚੋ ਭਰਾਵੋ, ਬੜੀ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ। ਅੱਧੇ ਹਰਿਆਣੇ ਦੇ, ਅੱਧੇ ਰਾਜਸਥਾਨ ਦੇ, ਹਿਮਾਚਲ ਦੇ ਕਨਸਟੇਬਲ ਭਰਤੀ ਹੋਏ, ਜਿਹੜਾ ਮੈਨੂੰ ਮੇਰੇ ਮਹਿਕਮੇ ਦਾ ਪਤਾ, ਮੈਂ ਮਹਿਕਮੇ ਸਰਵਿਸ ਕੀਤੀ ਹੈ। ਜੋ ਪੰਜਾਬੀ ਲਿਖ ਲੈਂਦਾ ਸੀਗਾ ਉਹਨੂੰ ਭਰਤੀ ਕਰ ਦਿੰਦੇ ਸੀਗੇ। ਅਤੇ ਟੀਚਰਾਂ ਦੇ ਵਿੱਚ ਵੀ ਬਾਹਲੇ ਟੀਚਰ ਜਿਹੜੇ ਹਿੰਦੀ ਦੇ ਹੈ, ਉਹ ਇਹਨਾਂ ਨੇ ਹਰਿਆਣੇ ਤੋਂ ਅਤੇ ਹਿਮਾਚਲ 'ਚੋਂ ਲਿਆ ਕੇ ਲਾਤੇ ਇੱਥੇ। ਇਹ ਇਹਨਾਂ ਦੀ ਕੁਰਬਾਨੀ ਹੈ, ਇਹਨਾਂ ਦੀ ਪੰਜਾਬ ਨੂੰ ਦੇਣ ਹੈ। ਦੂਸਰੀ ਗੱਲ ਪਿੰਦਰਜੀਤ ਸਿੰਘ ਦੀ, ਉਹ ਮੇਰੀ ਪਾਵਰ ਦੇ ਥੱਲੇ ਹੈ। ਜਿਹੜਾ ਗੁਰਸੇਵਕ ਸਿੰਘ ਜਵਾਹਰਕੇ ਹੈ, ਉਹ ਹਾਈ ਕਮਾਂਡ ਦੇ ਥੱਲੇ ਹੈ। ਉਪਿੰਦਰਜੀਤ ਸਿੰਘ ਨੂੰ ਮੈਂ ਆਪਣੇ ਵੱਲੋਂ ਅੱਜ ਹੀ ਮੁਅੱਤਲ ਕਰਦਾ, ਪਾਰਟੀ 'ਚ ਕੱਢਦਾ, ਅੱਗੇ ਆਪਦੀ ਅਪੀਲ ਕਰ ਲਏ ਉਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਦੇਖ
ਫਤਿਹ ਦੇਗ ਤੇਗ ਫਤਿਹ। ਝੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਝੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ।
ਸਿਮਰਨਜੀਤ ਸਿੰਘ ਜੀ ਮਾਨ, ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ੍ਰੀ ਸਿਮਰਨਜੀਤ ਸਿੰਘ ਜੀ ਮਾਨ, ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਜਿੰਦਾਬਾਦ। ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ।
ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਬੋਲੇ ਸੋ ਨਿਹਾਲ।
ਜਿੰਦਾਬਾਦ। ਜਿੰਦਾਬਾਦ। ਦੀਪ ਸਿੱਧੂ।